ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਦੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ guru gobind singh ji ਦੇ ਮਨ ਨੂੰ ਭਾਵੇ।
ਡਿਠੈ ਸਭੈ ਥਾਵ ਨਾਹੀ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਗੁਰੂ ਪਿਆਰੀ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ ਜੀ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀ ਨੇ ਮੇਰੀਆਂ ਤੇ ਤੁਹਾਡੀਆਂ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਕਿਰਪਾ ਕੀਤੀ ਹੈ। ਆਪ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਸਥਾਨ ਦੇ ਦਰਸ਼ਨ ਦਿਦਾਰੇ ਬਖਸ਼ੇ ਨੇ। ਸੰਗਤ ਜੀਓ, ਮੈਂ ਤੁਹਾਡਾ ਵੀਰ ਪਰਮਜੀਤ ਸਿੰਘ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Param Grewal official ਦੇ ਵਿੱਚ, ਜਿਸ ਦੇ ਮਾਧਿਅਮ ਰਾਹੀਂ ਮੈਂ ਆਪ ਜੀ ਨਾਲ ਸਿੱਖ ਧਰਮ ਦੀਆਂ ਇਤਿਹਾਸਕ ਸਥਾਨਾਂ ਦੀਆਂ ਵੀਡੀਓਆਂ ਦੀ ਸਾਂਝ ਤੁਹਾਡੇ ਨਾਲ ਪਾਉਂਦਾ ਰਹਿੰਦਾ ਹਾਂ। ਸੋ ਆਪ ਜੀ ਕਿਰਪਾ ਕਰਨੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਅਖੀਰ ਤੱਕ ਦੇਖਣਾ, ਕਿਉਂਕਿ ਅੱਧ ਵਿਚਾਲਿਓਂ ਵੀਡੀਓ ਨੂੰ ਛੱਡਣਾ ਗੁਰੂ ਸਥਾਨਾਂ ਦਾ ਸਤਿਕਾਰ ਨਾ ਕਰਨ ਦੇ ਬਰੋਬਰ ਹੁੰਦਾ ਹੈ ਸੰਗਤ ਜੀਓ। ਸੋ ਆਪ ਜੀ ਕਿਰਪਾ ਕਰਨੀ, ਪੂਰੇ ਦਰਸ਼ਨ ਦਿਦਾਰੇ ਕਰਨੇ ਅਤੇ ਲਾਹਾ ਪ੍ਰਾਪਤ ਕਰਨਾ ਜੀ। ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਦਰਸ਼ਨ ਦਿਦਾਰੇ ਬਖਸ਼ੇ ਹਨ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਮਹਾਨ ਪਾਵਨ ਸਥਾਨ ਗੁਰਦਵਾਰਾ ਸੀ੍ ਦੇਗਸਰ ਸਾਹਿਬ ਕਟਾਣਾ ਸਾਹਿਬ ਜੀ ਦੇ। ਇਹ ਪਾਵਨ ਸਥਾਨ ਦੁਰਾਹਾ ਨਹਿਰ ਦੇ ਕਿਨਾਰੇ ਦੇ ਉੱਪਰ ਪਿੰਡ ਕਟਾਣਾ ਵਿਖੇ ਸਥਿਤ ਹੈ ਜੀ।
ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਸ ਵੇਲੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਜਹਾਂਗੀਰ ਦੇ ਮਹਿਲ ਵਿਖੇ ਆਪਣੇ ਮੁਬਾਰਕ ਚਰਨ ਪਾ ਕੇ ਉਸ ਨੂੰ ਤਾਰਦੇ ਹਨ, ਤਾਂ ਜਹਾਂਗੀਰ ਆਪਣੀਆਂ ਕੀਤੀਆਂ ਗਲਤੀਆਂ ਦੀ ਮੁਆਫੀ ਮੰਗਦਾ ਹੋਇਆ ਗੁਰੂ ਪਾਤਸ਼ਾਹ ਜੀ ਨੂੰ ਪਾਪੀ ਚੰਦੂ, ਜਿਸ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਸੀ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਹਵਾਲੇ ਕਰ ਦਿੱਤਾ। ਸੱਚੇ ਪਾਤਸ਼ਾਹ ਜੀ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾ ਕੇ ਦਿੱਲੀ ਤੋਂ ਲਾਹੌਰ ਵੱਲ ਨੂੰ ਲੈ ਤੁਰੇ। ਰਾਹੋ ਰਾਹੀ ਸੰਗਤਾਂ ਨੂੰ ਤਾਰਦੇ ਹੋਏ ਗੁਰੂ ਪਾਤਸ਼ਾਹ ਜੀ ਉਹ ਵੀਹ ਫੱਗਣ ਸੋਲਾਂ ਸੌ ਪਝੱਤਰ ਨੂੰ ਇਸ ਪਾਵਨ ਸਥਾਨ ਦੇ ਉੱਪਰ ਆਪਣੇ ਚਰਨ ਪਾਉਂਦੇ ਹਨ। ਉਸ ਸਮੇਂ ਗੁਰੂ ਜੀ ਪਾਸ ਸੱਤ ਤੋਪਾਂ, ਗਿਆਰਾਂ ਸੌ ਘੋੜਸਵਾਰ ਅਤੇ ਨਾਲ ਇੱਕ ਕੈਦੀ ਚੰਦੂ ਸੀ। ਬਵੰਜਾ ਕਲੀਆਂ ਵਾਲਾ ਜਾਮਾ, ਜਿਸ ਨਾਲ ਕਿਲ੍ਹੇ ਵਿੱਚੋਂ ਬਵੰਜਾ ਰਾਜੇ ਰਿਹਾ ਕਰਵਾਏ ਸਨ। ਸਤਿਗੁਰੂ ਜੀ ਇੱਕ ਰਾਤ ਇਸ ਸਥਾਨ ਦੇ ਉੱਪਰ ਵਿਸ਼ਰਾਮ ਕਰਦੇ ਹਨ। ਜਿਸ ਬੇਰੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਬੇਰੀ ਦੇ ਨਾਲ ਸਤਿਗੁਰੂ ਜੀ ਨੇ ਆਪਣਾ ਘੋੜਾ ਬੰਨਿਆ ਸੀ ਅਤੇ ਇਸ ਪਾਵਨ ਸਥਾਨ ਦਾ ਨਾਮ ਦਮਦਮਾ ਸਾਹਿਬ ਰੱਖਿਆ। ਗੁਰੂ ਪਾਤਸ਼ਾਹ ਜੀ ਕਲਗੀਧਰ guru gobind singh ji ਮਹਾਰਾਜ ਉੱਚ ਦਾ ਪੀਰ ਬਣ ਕੇ ਗਿਆਰਾਂ ਪੋਹ ਸਤਾਰਾਂ ਸੌ ਇਕਾਹਠ ਈਸਵੀ ਨੂੰ ਇਸ ਸਥਾਨ ਤੇ ਆਏ। ਆਪ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗਨੀ ਖਾਨ ਤੇ ਨਬੀ ਖਾਨ ਜੀ ਸਨ। ਆਪ ਜੀ ਨੇ ਇਸ ਬੇਰੀ ਸਾਹਿਬ ਦੇ ਹੇਠਾਂ ਪਲੰਘ ਰਖਵਾ ਕੇ ਵਿਸ਼ਰਾਮ ਕੀਤਾ। ਆਪ ਜੀ ਨੇ ਆਪਣੇ ਪਵਿੱਤਰ ਹੱਥਾਂ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਸਾਹਿਬ ਰੱਖਿਆ। ਇਸ ਲਈ ਜੋ ਸੁੱਖਣਾ ਸੁੱਖ ਕੇ ਇੱਥੇ ਦੇਗ ਕਰਵਾਉਂਦਾ ਹੈ, ਗੁਰੂ ਪਾਤਸ਼ਾਹ ਜੀ ਉਸ ਦੀ ਉਸ ਤੇ ਬਖਸ਼ਿਸ਼ ਕਰਦੇ ਹਨ, ਉਸ ਦੀ ਮਨ ਦੀ ਮੁਰਾਦ ਪੂਰੀ ਹੁੰਦੀ ਹੈ। ਇੱਕ ਹੋਰ ਇਤਿਹਾਸ ਦੇ ਵਿੱਚ ਇੱਕ ਹੋਰ ਸਾਖੀ ਹੈ। ਇਹ ਸੰਨ ਅਠਾਰਾਂ ਸੌ ਚੁਰੰਜਾ ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ। ਇਸ ਸਥਾਨ ਦੇ ਵਿੱਚੋਂ ਨਹਿਰ ਲੰਘਾਉਣੀ ਦੀ ਸਕੀਮ ਸੀ, ਪਰ ਖੁਦਾਈ ਕਰਾਉਣ ਵਾਲਾ ਅੰਗਰੇਜ਼ ਇੰਜੀਨੀਅਰ ਮਿਸਟਰ ਸਮਿਥ ਬੇਰੀ ਸਾਹਿਬ ਵੱਢਣ ਲੱਗਾ ਅੰਨ੍ਹਾ ਹੋ ਗਿਆ। ਜਿਸ ਜਿਸ ਜਗ੍ਹਾ ਤੇ ਬੇਰੀ ਸਾਹਿਬ ਉੱਪਰ ਟੱਕ ਲਾਇਆ ਗਿਆ, ਉਸ ਸਥਾਨ ਦੇ ਉੱਪਰੋਂ ਖੂਨ ਵਹਿ ਤੁਰਿਆ। ਅੰਗਰੇਜ਼ ਇੰਜੀਨੀਅਰ ਬਹੁਤ ਪਛਤਾਇਆ ਅਤੇ ਇਕਵੰਜਾ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਮੁਆਫੀ ਮੰਗੀ ਤੇ ਉਸ ਦੇ ਅੱਖਾਂ ਦੀ ਜੋਤ ਵਾਪਸ ਆ ਗਈ।
ਤੇ ਉਸਨੇ ਇਸ ਸਥਾਨ ਨੂੰ ਜਰਾ ਵੀ ਨਾ ਛੇੜਿਆ ਤੇ ਨਹਿਰ ਨੂੰ ਵਿੰਗੀ ਕਰਕੇ ਇਸ ਸਥਾਨ ਦੇ ਉੱਪਰੋਂ ਘੁਮਾ ਕੇ ਲੰਘਾ ਦਿੱਤਾ। ਸੋ ਗੁਰੂ ਪਿਆਰੀ ਸੰਗਤ ਜੀਓ, ਆਪ ਜੀ ਨੂੰ ਅੱਜ ਦੀ ਇਸ ਵੀਡੀਓ ਵਿੱਚ ਇਸ ਪਾਵਨ ਸਥਾਨ ਦੇ ਦਰਸ਼ਨ ਕਰਵਾਉਂਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਕਿਉਂਕਿ ਆਪ ਜੀ ਦੇ ਸਾਥ ਦੇ ਨਾਲ ਹੀ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਥੋੜਾ ਥੋੜਾ ਕਰਕੇ ਆਪਣਾ ਪਰਿਵਾਰ ਵੱਧਦਾ ਜਾ ਰਿਹਾ ਹੈ। ਆਪ ਜੀ ਦੇ ਹੌਸਲਾ ਅਫਜ਼ਾਈ ਦੇ ਨਾਲ ਮਨ ਨੂੰ ਹੋਰ ਖੁਸ਼ੀ ਮਹਿਸੂਸ ਹੁੰਦੀ ਹੈ, ਉਤਸ਼ਾਹ ਮਿਲਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਵਨ ਸਥਾਨਾਂ ਦੀ, ਗੁਰੂ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਦੀ ਵੀਡੀਓ ਰਾਹੀਂ ਆਪ ਜੀ ਦੇ ਨਾਲ ਦਰਸ਼ਨਾਂ ਦੀ ਸਾਂਝ ਪਾਉਂਦੇ ਰਹੀਏ ਅਤੇ ਗੁਰੂ ਪਾਤਸ਼ਾਹ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹੀਏ ਜੀ। ਸੋ ਆਪਣੇ ਵੀਰ ਦੀ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਨਾ, ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਸੰਗਤ ਜੀ। ਵੀਡੀਓ ਦੇ ਉੱਪਰ ਲਾਈਕ ਬਿਲਕੁਲ ਨਾ ਮਾਤਰ ਆਉਂਦੇ ਹਨ ਤੇ ਕਮੈਂਟ ਤਾਂ ਬਿਲਕੁਲ ਵੀ ਕੋਈ ਸੰਗਤ ਵਿੱਚੋਂ ਨਹੀਂ ਕਰਦਾ। ਕਿਰਪਾ ਕਰਿਆ ਕਰੋ, ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਦੇ ਗਾਣਿਆਂ ਉੱਪਰ ਜਾਂ ਹੋਰਾਂ ਵੀਡੀਓ ਉੱਪਰ ਝੱਟ ਮਿੰਟ ਵਿੱਚ ਕਮੈਂਟ ਕਰ ਦਿੰਦੇ ਹਾਂ, nice, very nice, super, minute ਵਿੱਚ ਲਿਖ ਦਿੰਦੇ ਹਾਂ ਸੰਗਤ ਜੀ। ਸੋ ਕਿਰਪਾ ਕਰਿਆ ਕਰੋ, ਇਹਨਾਂ ਮਹਾਨ ਪਾਵਨ ਸਥਾਨਾਂ ਦੀ ਬਖਸ਼ਿਸ਼ ਬਹੁਤ ਵੱਡੀ ਹੈ। ਸਾਡੇ ਗੁਰੂ ਸਾਹਿਬ ਦੇ ਇਹ ਸਥਾਨ ਹੈ ਕਿ ਅਸੀਂ ਆਪਣੇ ਇਹਨਾਂ ਗੁਰੂ ਸਥਾਨਾਂ ਦੀ ਵੀਡੀਓ ਨੂੰ ਇੱਕ ਲਾਈਕ ਜਾਂ ਕਮੈਂਟ ਦੇ ਵਿੱਚ waheguru ਵੀ ਨਹੀਂ ਲਿਖ ਸਕਦੇ। ਸੋ ਕਿਰਪਾ ਕਰਿਆ ਕਰੋ, ਵੀਡੀਓ ਨੂੰ ਜਿਸ ਜਿੰਨਾ ਤੁਸੀਂ ਲਾਈਕ ਅਤੇ ਕਮੈਂਟ ਕਰੋਗੇ ਤਾਂ ਵੀਡੀਓ ਹੋਰ ਸੰਗਤਾਂ ਤੱਕ ਵੀ ਪਹੁੰਚੇਗੀ ਅਤੇ ਹੋਰ ਸੰਗਤਾਂ ਵੀ ਇਸ ਪਾਵਨ ਸਥਾਨਾਂ ਦੇ ਦਰਸ਼ਨ ਕਰਕੇ ਨਿਹਾਲ ਹੋਣਗੀਆਂ। ਤਾਂ ਇਹ ਇੱਕ ਸੇਵਾ ਹੀ ਹੈ ਸੰਗਤ ਜੀ। ਆਓ ਰਲ ਮਿਲ ਕੇ ਇਹਨਾਂ ਪਾਵਨ ਸਥਾਨਾਂ ਦੇ ਦਰਸ਼ਨਾਂ ਦੀ ਸੇਵਾ ਹੋਰਨਾਂ ਸੰਗਤਾਂ ਦੇ ਨਾਲ ਸਾਂਝ ਪਾਈਏ। ਕਿਰਪਾ ਕਰੋ ਜੀ, ਜਾਣੇ ਅਣਜਾਣੇ ਵਿੱਚ ਕੋਈ ਗਲਤੀ ਭੁੱਲ ਚੁੱਕ ਹੋਵੇ, ਗੁਰੂ ਪਾਤਸ਼ਾਹ ਜੀ ਦੇ ਇਸ ਪਾਵਨ ਸਥਾਨ ਦਾ ਇਤਿਹਾਸ ਸਰਵਣ ਕਰਵਾਉਂਦੇ ਹੋਏ ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫ ਕਰਨਾ ਸੰਗਤ ਜੀ, ਕਿਉਂਕਿ ਮਨੁੱਖ ਤੁੱਛ ਬੁੱਧੀ ਦਾ ਮਾਲਕ ਹੈ। ਗੁਰੂ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਹਨ। ਉਹਨਾਂ ਦਾ ਭੇਦ ਤਾਂ ਆਪਾਂ ਨਹੀਂ ਪਾ ਸਕਦੇ ਸੰਗਤ ਜੀ। ਸਿਰਫ ਉਹਨਾਂ ਦੇ ਚਰਨਾਂ ਦੇ ਉੱਪਰ ਨਮਸਕਾਰ ਕਰਕੇ ਉਹਨਾਂ ਤੋਂ ਗੁਰਸਿੱਖੀ ਜੀਵਨ ਦੀ ਦਾਤ ਮੰਗ ਸਕਦੇ ਹਾਂ। ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। YouTube ਉੱਪਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ, Facebook ਉੱਪਰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ।